ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਜਹਾਜ਼ ਦੀ ਕੈਨੇਡਾ ਦੀ ਧਰਤੀ ਦੇ ਉੱਤੇ ਲੱਗਣ ਦੀ ਇੱਕ ਸੌ ਗਿਆਰ੍ਹਵੀਂ ਵਰ੍ਹੇਗੰਢ ਹੈ। ਬਸ ਥੋੜ੍ਹੀ ਜਿਹੀ ਸੰਖੇਪ ਜਿਹੀ ਜਾਣਕਾਰੀ ਆਪਾਂ ਇਹਦੇ ਬਾਰੇ ਸਾਂਝੀ ਕਰਨੀ ਹੈ। ਇਸ ਜਹਾਜ਼ ਨੂੰ ਖਰੀਦਣ ਵਾਲੇ ਜਾਂ ਲੈ ਕੇ ਜਾਣ ਵਾਲੇ ਆਪਾਂ ਕਹਿ ਲਈਏ, ਉਹ ਬਾਬਾ ਗੁਰਦਿੱਤ ਸਿੰਘ ਸਰਹਾਲੀ ਸਨ। ਉਹਨਾਂ ਨੇ ਬਕਾਇਦਾ ਹਾਂਗਕਾਂਗ ਦੇ ਵਿੱਚ ਇੱਕ ਕੰਪਨੀ ਰਜਿਸਟਰ ਕਰਵਾਈ ਸੀਗੀ, ਸ੍ਰੀ ਗੁਰੂ ਨਾਨਕ ਸਟੀਮ ਸ਼ਿਪ ਕੰਪਨੀ। ਬਾਬਾ ਗੁਰਦਿੱਤ ਸਿੰਘ ਸਰਹਾਲੀ ਹੁਣਾਂ ਨੂੰ ਇਹ ਜਿਹੜੀ ਪ੍ਰੇਰਨਾ ਹੈਗੀ ਹੈ, ਉਹ ਗਿਆਨੀ ਬਲਵੰਤ ਸਿੰਘ ਖੁਰਦਪੁਰ ਤੇ ਭਾਈ ਤਖਤ ਸਿੰਘ ਫਿਰੋਜ਼ਪੁਰ ਵਾਲੇ, ਜਿਹੜੇ ਸਿੱਖ ਕੰਨਿਆ ਮਹਾਂਵਿਦਿਆਲਿਆ ਦੇ ਮੋਢੀ ਸਨ, ਉਹਨਾਂ ਦੇ ਦੁਆਰਾ ਹਾਸਲ ਹੋਈ ਸੀ। ਈਵਨ ਇਸ ਜਹਾਜ਼ ਦੇ ਅੰਦਰ ਉਹਨਾਂ ਦਾ ਜਿਹੜਾ ਸੈਕਟਰੀ ਸੀਗਾ ਨਾਲ ਭਾਈ ਦਲਜੀਤ ਸਿੰਘ, ਜਿਨ੍ਹਾਂ ਨੂੰ ਭਾਈ ਰਾਏ ਸਿੰਘ ਕਰਕੇ ਵੀ ਜਾਣਿਆ ਜਾਂਦਾ ਹੈ, ਉਹ ਫਿਰੋਜ਼ਪੁਰ ਸਿੱਖ ਕੰਨਿਆ ਮਹਾਂਵਿਦਿਆਲਿਆ ਦੇ ਵਿੱਚ ਲੰਮਾ ਸਮਾਂ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੇ ਸਨ ਤੇ ਉੱਥੋਂ ਨਿਕਲਦੇ ਹੋਏ ਪੰਜਾਬੀ ਭੈਣ ਦੇ ਉਹ ਸਹਿ ਸੰਪਾਦਕ ਵੀ ਰਹਿ ਚੁੱਕੇ ਸਨ। ਤੇ ਉੱਨੀ ਸੌ ਗਿਆਰਾਂ ਤੋਂ ਬਾਬਾ ਗੁਰਦਿੱਤ ਸਿੰਘ ਦੇ ਨਾਲ ਉਹਨਾਂ ਦੀ ਵਾਕਫੀਅਤ ਸੀ। ਜਿਹੜਾ ਖਾਲਸਾ ਦੀਵਾਨ ਵੈਨਕੂਵਰ ਹੈ ਤੇ ਇਧਰਲੇ ਬੰਨੇ ਜਿਹੜਾ ਹਾਂਗਕਾਂਗ ਦਾ ਗੁਰਦੁਆਰਾ ਸੀਗਾ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਸੀਗਾ ਇਸ ਜਹਾਜ਼ ਨੂੰ ਹਾਂਗਕਾਂਗ ਤੋਂ ਕੈਨੇਡਾ ਲੈ ਕੇ ਜਾਣ ਵਿੱਚ ਤੇ ਫਿਰ ਕੈਨੇਡਾ ਦੇ ਅੰਦਰ ਜਿਹੜਾ ਸੰਘਰਸ਼ ਹੁੰਦਾ ਹੈ ਉਹਦੇ ਵਿੱਚ ਅੱਗੇ। ਇਸ ਜਹਾਜ਼ ਦੇ ਉੱਤੇ ਗੁਰੂ ਮਹਾਰਾਜ ਦੀ ਜਿਹੜੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਸੀਗੀ, ਉਹ ਸੰਤ ਸ਼੍ਰੀ ਨਾਬ ਕਮਲ ਸਿੰਘ ਜੀ ਨੂੰ ਦਿੱਤੀ ਗਈ ਸੀਗੀ, ਹਨਾ। ਤੇ ਹਾਂਗਕਾਂਗ ਤੋਂ ਲੈ ਕੇ ਕੈਨੇਡਾ ਦੇ ਤੱਕ ਦੋ ਅਖੰਡ ਪਾਠ ਸਾਹਿਬ ਵੀ ਬਕਾਇਦਾ ਜਿਹੜੇ ਸੀਗੇ ਉਸ ਜਹਾਜ਼ ਦੇ ਉੱਪਰ ਹੋ ਚੁੱਕੇ ਸਨ। ਇਸ ਜਹਾਜ਼ ਦੇ ਉੱਪਰ ਕੁੱਲ ਤਿੰਨ ਸੌ ਛਿਹੱਤਰ ਮੁਸਾਫਰ ਸਨ, ਜਿਨ੍ਹਾਂ ਦੇ ਵਿੱਚੋਂ ਬਾਰਾਂ ਹਿੰਦੂ, ਚੌਵੀ ਮੁਸਲਮਾਨ ਤੇ ਤਿੰਨ ਸੌ ਚਾਲੀ ਦੇ ਕਰੀਬ ਜਿਹੜੇ ਸਨ ਉਹ ਸਿੱਖ ਮੁਸਾਫਰ ਸਨ ਜੀ। ਬਾਬਾ ਗੁਰਦਿੱਤ ਸਿੰਘ ਸਰਹਾਲੀ ਵਾਲਿਆਂ ਨੇ ਜਾਪਾਨ ਦੀ ਕੰਪਨੀ ਤੋਂ ਇਹ ਜਹਾਜ਼ ਖਰੀਦਿਆ ਸੀ। ਇਹਦਾ ਜਿਹੜਾ ਪਹਿਲਾ ਨਾਮ ਸੀਗਾ ਉਹ ਕਾਮਾਗਾਟਾ ਮਾਰੂ ਸੀਗਾ।
ਪਰ ਜਦੋਂ ਰਵਾਨਗੀ ਦੇ ਵਕਤ ਕੁਝ ਦਿੱਕਤਾਂ ਆਈਆਂ ਸੀਗੀਆਂ ਤੇ ਰਵਾਨਗੀ ਹੋਣ ਤੋਂ ਪਹਿਲਾਂ ਜਦੋਂ ਉਹਨਾਂ ਦਿੱਕਤਾਂ ਨੂੰ ਸੁਲਝਾ ਲਿਆ ਗਿਆ ਸੀਗਾ, ਤੇ ਸਾਨੂੰ ਇਹ ਯਾਦ ਰੱਖਣਾ ਚਾਹੀਦਾ, ਬਾਬਾ ਜੀ ਨੇ ਆਪ ਜਦੋਂ ਇਸ ਪੂਰੀ ਘਟਨਾ ਨੂੰ ਕਲਮਬੱਧ ਕੀਤਾ ਤੇ ਉਹਨਾਂ ਨੇ ਉਸ ਕਿਤਾਬ ਦਾ ਨਾਮ ਜਿਹਨੂੰ ਅੰਗਰੇਜ਼ਾਂ ਨੇ ਜ਼ਬਤ ਕੀਤਾ ਸੀ, ਸ੍ਰੀ ਗੁਰੂ ਨਾਨਕ ਜਹਾਜ਼ ਰੱਖਿਆ ਸੀਗਾ ਜੀ। ਸੋ ਕੋਸ਼ਿਸ਼ ਇਹੀਓ ਚਾਹੀਦੀ ਹੈ ਕਿ ਅਸੀਂ ਜਦੋਂ ਵੀ ਇਸ ਘਟਨਾ ਨੂੰ ਯਾਦ ਕਰਨਾ ਹੈ ਜਾਂ ਇਹਦੀ ਗੱਲਬਾਤ ਕਰਨੀ ਹੈ ਤੇ ਨਾਮ ਗੁਰੂ ਨਾਨਕ ਜਹਾਜ਼ ਹੀ ਸਾਨੂੰ ਸਨਮੁਖ ਰੱਖਣਾ ਚਾਹੀਦਾ ਹੈ। ਫਿਰ ਉਦੋਂ ਵੀ ਵੱਡੀ ਤਰਾਸਦੀ ਤੁਸੀਂ ਦੇਖੋ, ਸਿੱਖਾਂ ਦੀ ਕੰਪਨੀ ਸਿੱਖਾਂ ਨੇ ਖਰੀਦੀ, ਉਹਨਾਂ ਦਾ ਇੱਕ ਆਸ਼ਾ ਸੀਗਾ, ਸਭ ਤੋਂ ਵੱਧ ਕੇ ਇਹਦੇ ਉੱਤੇ ਸਿੱਖ ਹੀ ਗਏ ਆ। ਤੇ ਜਦੋਂ ਤੁਸੀਂ ਬਾਬਾ ਗੁਰਦਿੱਤ ਸਿੰਘ ਦੀ ਕਾਮਾਗਾਟਾ ਮਾਰੂ ਦੀ ਬਜਾਏ ਸ੍ਰੀ ਗੁਰੂ ਨਾਨਕ ਜਹਾਜ਼ ਦੇ ਨਾਮ ਥੱਲੇ ਲਿਖੀ ਹੋਈ ਕਿਤਾਬ ਪੜ੍ਹੋਗੇ ਤੇ ਤੁਹਾਨੂੰ ਸਭ ਕੁਝ ਸਾਫ਼ ਤੇ ਸਪਸ਼ਟ ਹੋ ਜਾਂਦਾ ਹੈ। ਜਾਂ ਉਹਨਾਂ ਦੀ ਆਪਣੀ ਜੀਵਨੀ ਜ਼ੁਲਮੀ ਕਥਾ ਪੜ੍ਹਦੇ ਹੋ ਤਦੋਂ ਵੀ ਸਾਰੀਆਂ ਗੱਲਾਂ ਸਾਫ਼ ਹੁੰਦੀਆਂ ਨੇ ਕਿ ਇਹ ਜਿਹੜਾ ਜਹਾਜ਼ ਹੈ, ਇਹ ਸਾਰੀ ਕਾਰਵਾਈ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਹੈ ਜਾਂ ਸਾਰਾ ਹੀ ਯੋਗਦਾਨ ਹੈ ਜਿਹੜਾ ਉਹ ਸਿੱਖਾਂ ਦਾ ਸੀਗਾ। ਪਰ ਜਦੋਂ ਬਸਤੀਵਾਦੀ ਲੇਖਕ ਉੱਠੇ, ਜਦੋਂ ਕਾਮਰੇਡੀ ਸੋਚ ਜਿਹੜੀ ਸਿੱਖੀਜ਼ਮ ਦੇ ਨਾਲੋਂ ਟੁੱਟ ਗਈ ਸੀਗੀ ਉਹ ਭਾਰੂ ਹੋਈ, ਤੇ ਫਿਰ ਉਹਨਾਂ ਨੇ ਇਹਨਾਂ ਨੂੰ ਸਭ ਤੋਂ ਪਹਿਲਾਂ ਹਿੰਦੀ ਨਾਗਰਿਕ ਬਣਾ ਕੇ ਪੇਸ਼ ਕੀਤਾ, ਗੁਰਚਰਨ ਸਿੰਘ ਸੈਂਸਰੇ ਵਰਗੇ ਜਿਹੜੇ ਸੀ। ਉਹ ਤੋਂ ਬਾਅਦ ਦੇ ਵਿੱਚ ਜਿਹੜਾ ਸੋਹਣ ਸਿੰਘ ਜੋਸ਼ ਹੈ ਉਹ ਇਹਨਾਂ ਨੂੰ ਹਿੰਦੂ ਨਾਗਰਿਕ ਜਾਂ ਫਿਰ ਭਾਰਤੀ ਕਹਿ ਕੇ ਪ੍ਰਚਾਰਦਾ ਹੈਗਾ। ਇੱਥੋਂ ਬਿਲਕੁਲ ਇੱਕ ਵੱਖਰੀ ਤਰ੍ਹਾਂ ਦੀ ਟਰਮ ਜਿਹੜੀ ਸ਼ੁਰੂ ਹੋ ਜਾਂਦੀ ਹੈ ਤੇ ਇਹਨਾਂ ਲੋਕਾਂ ਨੂੰ ਗੁਰੂ ਨਾਨਕ ਜਹਾਜ਼ ਨਾਮ ਇੰਨਾ ਕੁ ਚੁੱਭਦਾ ਹੈ ਕਿ ਇਹ ਕਾਮਾਗਾਟਾ ਮਾਰੂ ਨਾਮ ਹੈ ਜਿਹੜਾ ਉਸੇ ਨੂੰ ਪ੍ਰਚਲਿਤ ਕਰ ਦਿੰਦੇ ਹੈਗੇ ਆ। ਖਾਸ ਤੌਰ ਤੇ ਕਿਤੇ ਤੁਹਾਨੂੰ ਸਮਾਂ ਮਿਲੇ ਤੇ ਸੋਹਣ ਸਿੰਘ ਜੋਸ਼ ਦੀ ਜੀਵਨੀ ਨੂੰ ਪੜ੍ਹ ਕੇ ਦੇਖਿਓ, ਤੁਹਾਨੂੰ ਪਤਾ ਲੱਗੇਗਾ ਕਿਸੇ ਸਮੇਂ ਇਹ ਬੰਦਾ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਸੀਗਾ, ਮੋਰਚਿਆਂ 'ਚ ਸ਼ਾਮਲ ਰਿਹਾ ਹੈ, ਸਭ ਕੁਝ ਕੀਤਾ ਹੈ। ਪਰ ਜਦੋਂ ਇਹਦੇ ਉੱਤੇ ਕਾਮਰੇਡੀ ਸੋਚ ਦੀ ਰੰਗਤ ਚੜ੍ਹਦੀ ਹੈ ਤੇ ਇਹ ਸਭ ਤੋਂ ਪਹਿਲਾਂ ਆਪਣੀ ਵਿਰਾਸਤ ਤੇ ਧਰੋਹਰ ਨੂੰ ਧੱਕਾ ਦਿੰਦਾ ਹੈ। ਜਿਹੜਾ ਕਿਰਤੀ ਰਸਾਲਾ ਭਾਈ ਸੰਤੋਖ ਸਿੰਘ ਹੋਣਾਂ ਨੇ ਸ਼ੁਰੂ ਕੀਤਾ ਸੀ, ਜਿਹਦੇ ਉੱਪਰ ਸਭ ਤੋਂ ਪਹਿਲਾਂ ਗੁਰਬਾਣੀ ਦੀ ਪੰਕਤੀ ਸੀ, ਉੱਥੋਂ ਗੁਰਬਾਣੀ ਦੀ ਪੰਕਤੀ ਚੁੱਕਣ ਵਾਲਾ ਵੀ ਇਹੀਓ ਬੰਦਾ ਸੀਗਾ। ਜਦੋਂ ਤੁਸੀਂ ਇਹਦੀ ਜੀਵਨੀ ਪੜ੍ਹੋਗੇ ਨਾ ਤੇ ਤੁਹਾਨੂੰ ਉੱਥੋਂ ਪਤਾ ਲੱਗੇਗਾ ਕਿ ਅੱਜ ਪੰਜਾਬ ਦੇ ਅੰਦਰ ਜੋ ਕਾਮਰੇਡ ਵਰਸਸ ਸਿੱਖ ਦਾ ਮਾਹੌਲ ਪੈਦਾ ਹੋ ਜਾਂਦਾ ਤੇ ਜੋ ਕਾਮਰੇਡ ਕਈ ਵਾਰੀ ਸਿੱਖ ਆਸ਼ਿਆਂ ਨੂੰ, ਸਿੱਖ ਸਿਧਾਂਤਾਂ ਨੂੰ ਤਿਲਾਂਜਲੀ ਦੇਣ ਵਾਲੇ ਪਾਸੇ ਚੱਲਦੇ ਆ, ਉਹਦੀ ਸਭ ਤੋਂ ਵੱਡੀ ਪੈੜ ਇਸ ਬੰਦੇ ਦੇ ਵਿੱਚ ਹੀ ਪਈ ਹੋਈ ਹੈ।
ਚਲੋ, ਇਹ ਤੇ ਇੱਕ ਵੱਖਰੀ ਗੱਲ ਸੀ, ਪਰ ਆਪਾਂ ਨੂੰ ਕੋਸ਼ਿਸ਼ ਇਹੋ ਕਰਨੀ ਚਾਹੀਦੀ ਹੈ, ਇਹ ਜਿਹੜਾ ਗੁਰੂ ਨਾਨਕ ਜਹਾਜ਼ ਹੈਗਾ, ਇਹੀ ਨਾਮ ਪ੍ਰਚਲਿਤ ਕੀਤਾ ਜਾਏ। ਅੱਜ ਦੇ ਦਿਨ ਅੱਜ ਤੋਂ ਇੱਕ ਸੌ ਗਿਆਰਾਂ ਸਾਲ ਪਹਿਲਾਂ vancouver ਦੀ ਧਰਤੀ ਦੇ ਉੱਤੇ ਤਕਰੀਬਨ ਦੋ ਪੰਜਾਹ ਦੇ ਉੱਤੇ ਇਹ ਜਹਾਜ਼ ਆ ਕੇ ਲੱਗਾ ਸੀ। ਉਦੋਂ ਬਾਅਦ 'ਚ ਤੇ ਇੱਕ ਬਹੁਤ ਵੱਡੀ ਵਿਥਿਆ ਹੈਗੀ ਹੈ, ਉਹ ਤੇ ਕਿਤੇ ਫੇਰ ਸਾਂਝੀ ਕੀਤੀ ਜਾਏਗੀ ਤੁਹਾਡੇ ਨਾਲ, ਹਨਾ। ਪਰ ਇੰਨਾ ਜ਼ਰੂਰ ਹੈ ਕਿ ਇਹਨੂੰ ਗੁਰੂ ਨਾਨਕ ਜਹਾਜ਼ ਕਹਿ ਕੇ ਸੰਬੋਧਨ ਕੀਤਾ ਜਾਏ। ਸ਼ਬਦਾਵਲੀ ਹੁੰਦੀ ਹੈ, ਉਹ ਕਦੇ ਗਵਾਚਣੀ ਨਹੀਂ ਚਾਹੀਦੀ। ਫਿਰ ਇਕੱਲੀ ਸ਼ਬਦਾਵਲੀ ਨਹੀਂ ਗਵਾਚਦੀ ਗੀ, ਉਹਦੇ ਮਗਰ ਦੀ ਸਾਰੀ ਵਿਰਾਸਤ ਗਵਾਚ ਜਾਂਦੀ ਹੈ ਤੇ ਫਿਰ ਜਿਹੜੀ ਨਵੀਂ ਸ਼ਬਦਾਵਲੀ ਦੇ ਦਿੱਤੀ ਜਾਂਦੀ ਹੈ ਤੇ ਉਹਦੇ ਨਾਲ ਇੱਕ ਨਵੀਂ ਤਰ੍ਹਾਂ ਦੀ ਵਿਰਾਸਤ ਖੜ੍ਹੀ ਕਰ ਦਿੱਤੀ ਜਾਂਦੀ ਹੈ। ਤੇ ਅਸੀਂ ਇਤਿਹਾਸ ਵਿੱਚ ਇਹੋ ਜਿਹਾ ਬਹੁਤ ਕੁਛ ਭੋਗਿਆ, ਬਸ ਸਾਨੂੰ ਸੁਚੇਤ ਹੋਣ ਦੀ ਜ਼ਰੂਰਤ ਹੈਗੀ ਹੈ। ਉਹਨਾਂ ਅਮਰਜੀਵੜਿਆਂ ਨੂੰ, ਬਾਬਾ ਗੁਰਦਿੱਤ ਸਿੰਘ ਸਰਹਾਲੀ ਜੀ ਨੂੰ ਕੋਟਾਨ ਕੋਟ ਨਮਨ ਹੈ। ਉਹਨਾਂ ਦੇ ਮਨ ਦੀ ਇੱਛਾ ਵੀ ਸੀ ਕਿ ਕਦੇ ਗੁਰੂ ਨਾਨਕ ਦੇ ਨਾਮ ਦੇ ਉੱਤੇ ਜਹਾਜ਼ ਚੱਲਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।